ਹੋਰ ਇੱਧਰ ਨੂੰ ਹੋਊਗਾ ਜੀ। ਇੱਕ ਵਾਰੀ ਹੋਰ ਦੱਬ ਦਿਓ ਬਈ। ਲੈ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਤੁਸੀਂ ਉਹ ਕਰ ਸਕਦੇ ਹੋ ਬਈ, ਇਸ ਤਰ੍ਹਾਂ ਦੱਬ ਕੇ ਨਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਅੱਜ ਵਧੀਆ ਜਿਹੀ ਜਾਣਕਾਰੀ ਦੇਵਾਂਗੇ, ਕਿਉਂਕਿ ਇਹ ਸਾਰੇ ਮੋਟਰਸਾਈਕਲਾਂ 'ਚ ਦਿੱਕਤ ਆਉਂਦੀ ਰਹਿੰਦੀ ਹੈ, ਸਪਲੈਂਡਰ 'ਚ ਖਾਸ ਕਰਕੇ। ਜਿਹੜੀ ਤੁਹਾਨੂੰ ਅੱਜ ਦਿੱਕਤ ਦੱਸਣ ਜਾ ਰਹੇ ਆ, ਉਹ ਸਪਲੈਂਡਰਾਂ ਦੇ ਵਿੱਚ ਬਹੁਤ ਜ਼ਿਆਦਾ ਆਉਂਦੀ ਆ, ਪਲਟੀਨੇ ਦੇ ਵਿੱਚ ਵੀ ਆਉਂਦੀ ਆ। ਪਰ ਤੁਹਾਨੂੰ ਇੱਕ ਨੁਕਤਾ ਇਹੋ ਜਿਹਾ ਦੱਸਾਂਗੇ, ਪੂਰਾ ਘੈਂਟ ਤੁਸੀਂ ਖੁਦ ਕਰ ਸਕਦੇ ਹੋ ਬਈ, ਕੋਈ ਪੈਸਾ ਲਾਉਣ ਦੀ ਲੋੜ ਨਹੀਂ, ਫ੍ਰੀ ਦੇ ਵਿੱਚ ਕਰ ਲਓਗੇ ਇਹ ਕੰਮ। ਬਹੁਤ ਮੋਟਰਸਾਈਕਲਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਜਿਹਨੂੰ ਆਪਾਂ ਦੋ ਜਾਂ ਤਿੰਨ ਬੰਦੇ ਬਹਿ ਜਾਂਦੇ ਆ ਤੇ ਉਹਦੀ ਆਵਾਜ਼ ਜੀ ਆਉਂਦੀ ਰਹਿੰਦੀ ਹੈ ਵੀ ਇਹਦਾ ਟਾਇਰ ਆ ਜਿਹੜਾ ਉੱਪਰ ਲੱਗਣ ਲੱਗ ਜਾਂਦਾ, ਭੈਂ ਭੈਂ ਦੀ ਆਵਾਜ਼ ਜੀ, ਭੈੜੀ ਜੀ ਆਵਾਜ਼ ਆਉਂਦੀ ਰਹਿੰਦੀ ਹੈ। ਤੇ ਬਹੁਤ ਵੀਰਾਂ ਨੂੰ ਐਂ ਹੁੰਦੇ ਵੀ ਚਿਮਟੇ 'ਚ ਨੁਕਸ ਆ ਜਾਂ ਕੋਈ ਹੋਰ ਚੀਜ਼ 'ਚ ਨੁਕਸ ਹੈ। ਉਹ ਨੁਕਸ ਤੁਹਾਨੂੰ ਕੱਢ ਕੇ ਦਿਖਾਵਾਂਗੇ। ਪਹਿਲਾਂ ਤੁਹਾਨੂੰ ਚੀਜ਼ ਚੈੱਕ ਕਰਾਉਣੇ ਆਪਾਂ ਕਿਹੜੀ ਚੀਜ਼ ਹੈ। ਆ ਦੇਖੋ ਜੀ, ਆ ਮਗਰਾਟ ਨਾ ਉਰੇ ਲੱਗਣ ਲੱਗ ਜਾਂਦਾ। ਬਹੁਤ ਮੋਟਰਸਾਈਕਲਾਂ ਦੇਖੇ ਹੋਣਗੇ, ਉਰੇ ਮਗਰਾਟ ਲੱਗਣ ਲੱਗ ਜਾਂਦੇ ਨੇ। ਤੇ ਬਾਈ ਕਹਿੰਦੇ ਨੇ ਵੀ ਖੋਲ ਕੇ ਚਿਮਟਾ ਫੇਰ ਇਹਦਾ ਵਲ ਕਢਾਉਣਾ ਪਊ। ਆਪਾਂ ਤੁਹਾਨੂੰ ਐਦਾਂ ਹੀ ਹੱਲ ਦੱਸਾਂਗੇ ਵੀ ਇਹਦਾ ਕਿਵੇਂ ਹੱਲ ਕਰ ਸਕਦੇ ਆ। ਜਮਾਂ ਫ੍ਰੀ ਵਰਗਾ ਹੀ ਕੰਮ ਹੈ ਬਾਈ, ਭਾਵੇਂ ਘਰੇ ਕਰ ਲਓ। ਆਹ ਦੇਖੋ, ਪਹਿਲਾਂ ਆਪਾਂ ਕੀ ਕਰਾਂਗੇ, ਇਹਦੇ ਸ਼ੌਕਰ ਖੋਲੇ ਨੇ, ਸ਼ੌਕਰਾਂ ਰੱਖਾਂਗੇ ਸਾਈਡ ਤੇ। ਲੈ ਫੜੇ ਬਈ, ਆ ਸ਼ੌਕਰ ਦੋਨੇ ਆਪਾਂ ਕੱਢਤੇ ਤੇ ਇਧਰਲਾ ਸ਼ੌਕਰ ਜਿਹੜਾ ਉਹ ਵੀ ਖੋਲਤਾ, ਖੋਲਤਾ ਵੀ ਸ਼ੌਕਰ, ਸ਼ੌਕਰ ਖੋਲ ਚੁੱਕੇ ਆ। ਤੇ ਜਿਹੜਾ ਆਪਣਾ ਚਿਮਟਾ ਹੈ ਉਹ ਆਪਣਾ ਫ੍ਰੀ ਕਰ ਚੁੱਕੇ ਆ। ਆ ਦੇਖੋ ਤੁਸੀਂ, ਆਪਾਂ ਹੁਣ ਚਿਮਟੇ ਨੂੰ ਤਾਂਹ ਚੱਕ ਕੇ ਨਾ ਦਿਖਾਉਨੇ ਆ ਵੀ ਪਹਿਲਾਂ ਚੈੱਕ ਕਿਵੇਂ ਕਰਨਾ ਤੁਸੀਂ। ਇਹ ਆਪਾਂ ਪਹਿਲਾਂ ਕੀ ਕਰਾਂਗੇ, ਚਿਮਟਾ ਪੂਰਾ ਤਾਂਹ ਚੱਕ ਕੇ ਦਿਖਾਉਨੇ ਆ। ਆ ਦੇਖੋ ਜੀ, ਫੜੇ ਉਰੇ। ਇਹ ਆ ਦੇਖੋ ਜੀ, ਆਪਾਂ ਦਿਖਾਉਨੇ ਆ ਇਹਦੇ ਵਿੱਚ ਵੀ ਇੱਧਰ ਤਾਂ ਕਿੰਨਾ ਗੈਪ ਪਿਆ, ਜਿਹੜੀ ਦੂਜੀ ਸਾਈਡ ਹੈ ਉਹਦੇ ਵਿੱਚ ਦੇਖੋ ਕਿੰਨਾ ਘੱਟ ਗੈਪ ਹੈ। ਉੱਪਰ ਕਰ ਦੇ ਹੋਰ, ਜਮਾ ਨਾਲ ਲਾ ਦੇ। ਆ ਦੇਖੋ ਜੀ, ਉੱਪਰ ਨਾਲ ਲੱਗ ਗਿਆ, ਇੱਧਰ ਪੂਰਾ ਵਧੀਆ ਗੈਪ ਪਿਆ ਜੀ। ਇੱਧਰ ਦੇਖ ਸਕਦੇ ਹੋ ਬਹੁਤ ਘੱਟ ਗੈਪ ਹੈ। ਇਹਨੂੰ ਤੁਸੀਂ ਸੈਟਿੰਗ ਕਿਵੇਂ ਕਰਨਾ ਉਹ ਤੁਹਾਨੂੰ ਦਿਖਾਉਨੇ ਆ ਇਸ ਵੀਡੀਓ ਦੇ ਵਿੱਚ। ਸ਼ੌਕਰ ਨੂੰ ਮਾੜਾ ਜਿਹਾ ਕਰ ਸਾਈਡ ਤੇ ਕੱਢ ਹੀ ਦੇ ਸ਼ੌਕਰ ਇੱਕ ਵਾਰੀ, ਤੇ ਉਹ ਚੀਜ਼ ਤੁਹਾਨੂੰ ਦਿਖਾਉਨੇ ਆ ਵੀ ਇਹਦੀ ਪੂਰੀ ਪ੍ਰੋਪਰ ਤਰੀਕੇ ਨਾਲ ਆਪਾਂ ਤੁਹਾਨੂੰ ਸੈਟਿੰਗ ਦਿਖਾਉਨੇ ਆ। ਪਹਿਲਾਂ ਆਪਾਂ ਟੋਟਲੀ ਸ਼ੌਕਰ ਕੱਢ ਲੈਣਾ ਹੈ, ਦੋਨਾਂ ਸਾਈਡਾਂ ਨੂੰ ਸ਼ੌਕਰ ਕੱਢ ਲੈਣਾ ਹੈ, ਕਿਉਂਕਿ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਈਏ। ਤੇ ਇਹਦੇ ਨਾਲ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਮੋਟਰਸਾਈਕਲ ਦਾ ਜਿਹੜਾ ਟਾਇਰ ਹੈ ਉਹ ਵੀ ਸਾਈਡ ਤੋਂ ਟੇਢਾ ਘਸਣ ਲੱਗ ਜਾਂਦਾ ਤੇ ਬਹੁਤ ਮੋਟਰਸਾਈਕਲ ਦੇ ਪੂੰਛਾਂ ਖਰਾਬ ਹੋ ਜਾਂਦੀਆਂ, ਤਾਰਾਂ ਤੂਰਾਂ ਖਰਾਬ ਹੋ ਜਾਂਦੀਆਂ ਨੇ, ਉੱਪਰੋਂ ਤਾਰ ਵੀ ਵੱਢੀ ਗਈ ਇਹਦੀ। ਲੈ ਵੀ ਹੁਣ ਤੁਹਾਨੂੰ ਸੈਟਿੰਗ ਕਰਕੇ ਦਿਖਾਉਂਦੇ ਆ ਵੀ ਕਿਵੇਂ ਇਹਦੀ ਸੈਟਿੰਗ ਹੋਊ। ਤੇ ਹੁਣ ਚੱਕ ਵੀ ਟਾਇਰ, ਟਾਇਰ ਚੱਕਾਂਗੇ ਤਾਂ ਆਪਾਂ ਉੱਪਰੋਂ ਦਿਖਾਉਂਦੇ ਆ ਵੀ ਕਿਵੇਂ ਲੱਗਦਾ ਉੱਪਰੋਂ ਇਹ। ਇਹ ਆ ਦੇਖੋ ਜੀ, ਆਪਾਂ ਚਿਮਟਾ ਜਿਹੜਾ ਹੈਗਾ ਉਹ ਉੱਪਰ ਚੱਕਦੇ ਆ, ਚੱਕ ਕੇ ਤੁਹਾਨੂੰ ਦਿਖਾਉਂਦੇ ਆ। ਇਹ ਆ ਦੇਖੋ ਜੀ, ਇੱਧਰ ਕਿੰਨਾ ਜ਼ਿਆਦਾ ਗੈਪ ਪਿਆ ਨਾ ਜੀ, ਤੇ ਪਰਲੀ ਸਾਈਡ ਜਿਹੜੀ ਉਹ ਨਾਲ ਲੱਗ ਚੁੱਕੇ ਆ। ਆ ਦੇਖੋ, ਬਹੁਤ ਘੱਟ ਗੈਪ ਪਿਆ ਬਈ। ਤੇ ਇਹਨੂੰ ਆਪਾਂ ਸੈੱਟ ਕਿਵੇਂ ਕਰਨਾ ਉਹ ਦੱਸਦੇ ਆ। ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ ਪਹਿਲਾਂ ਬਈ। ਤੇ ਇਹ ਦੋ ਬੰਦਿਆਂ ਦਾ ਕੰਮ ਹੈ ਤੇ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਆਹ ਚੀਜ਼ਾਂ ਤੁਸੀਂ ਸਾਰੀਆਂ ਖੋਲਣੀਆਂ ਨੇ, ਦੋਨੇ ਸ਼ੌਕਰ ਖੋਲਣੇ ਨੇ, ਚੈਨ ਕਵਰ ਖੋਲਣਾ, ਚਿਮਟਾ ਜਿਹੜਾ ਉਹਨੂੰ ਫ੍ਰੀ ਰੱਖਣਾ। ਇੱਕ ਤੁਸੀਂ ਇਹੋ ਜਿਹੀ ਰਾਡ ਲੈ ਲਿਓ, ਲਿਆਓ ਮੁੰਡਾ ਚੱਕ ਕੇ, ਰਾਡ ਲਿਆ ਚੱਕ ਕੇ। ਤੇ ਇਸ ਤਰ੍ਹਾਂ ਦੀ ਰਾਡ ਲੈ ਲਿਓ ਬਈ।
ਤੇ ਹੁਣ ਤੁਹਾਨੂੰ ਕਰਕੇ ਦਿਖਾਉਂਦੇ ਸੈਟਿੰਗ ਇਹਦੀ, ਤੇ ਰਾਡ ਨਾਲ ਤੁਸੀਂ ਕਿਵੇਂ ਦੱਬਣਾ ਹੈ, ਤੇ ਪੇਂਟ ਵਗੈਰਾ ਨਾ ਉਤਰ ਜਾਏ, ਇਸ ਤਰ੍ਹਾਂ ਕੋਈ ਕੱਪੜਾ ਵਗੈਰਾ ਰੱਖ ਲਿਓ। ਤੇ ਇਹਨੂੰ ਤੁਸੀਂ ਕੀ ਕਰਨਾ ਹੈ, ਜੇ ਇਧਰਲੀ ਸਾਈਡ ਟੇਢਾ ਹੈ ਤਾਂ ਤੁਸੀਂ ਇਧਰੋਂ ਦੱਬਣਾ ਬਈ। ਆ ਦੇਖੋ, ਚਿਮਟਾ ਜਿਹੜਾ ਹੈਗਾ ਉਹ ਸੈਂਟਰ 'ਚ ਆ ਜਾਣਾ ਬਈ। ਇਹ ਕੋਈ ਬਾਹਲਾ ਪਾਵਰ ਵਾਲਾ ਕੰਮ ਨਹੀਂ ਹੈਗਾ, ਚਿਮਟਾ ਜਿਹੜਾ ਪੂਰਾ ਵਧੀਆ ਸੈਂਟਰ 'ਚ ਆ ਜਾਊ, ਚੱਕੇ ਤੋਂ ਵੀ ਤੁਹਾਨੂੰ ਪਤਾ ਲੱਗ ਜੂ। ਆਹ ਲਾਈਨ ਦੇਖ ਸਕਦੇ ਹੋ ਤੁਸੀਂ, ਆਹ ਲਾਈਨ ਦੇਖੋ ਕਿੰਨੀ ਸੈਂਟਰ 'ਚ ਹੋ ਚੁੱਕੀ ਇਹਦੀ। ਲੈ ਵੀ ਬਸ ਵੀ ਕਰੋ ਚੈੱਕ ਹੁਣ। ਇਹ ਤੁਸੀਂ ਉਨੇ ਤੱਕ ਨਹੀਂ ਹਟਣਾ ਜਿੰਨੇ ਤੱਕ ਇਹਦਾ ਬੈਲੈਂਸ ਸਹੀ ਨਾ ਹੋਵੇ। ਚਿਮਟਾ ਚੱਕ ਕੇ ਦੇਖਾਂਗੇ ਆਪਾਂ ਵੀ ਇਹਦਾ ਸੈਂਟਰ ਸਹੀ ਬਣ ਗਿਆ। ਦੇਖ ਸਕਦੇ ਹੋ ਬਈ, ਕਿਉਂਕਿ ਇਹ ਸੈਂਟਰੋ ਸੈਂਟਰ ਹੀ ਛੱਡੀ ਹੁਣ। ਆ ਦੇਖੋ, ਹਜੇ ਹਵਾ ਸਮਾਨ ਹੋਰ ਇੱਧਰ ਨੂੰ ਹੋਊਗਾ ਜੀ। ਇੱਕ ਵਾਰੀ ਹੋਰ ਦੱਬ ਦਿਓ ਬਈ। ਲੈ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਤੁਸੀਂ ਉਹ ਕਰ ਸਕਦੇ ਹੋ ਬਈ, ਇਸ ਤਰ੍ਹਾਂ ਦੱਬ ਕੇ ਨਾ ਚੈੱਕ ਕਰ ਸਕਦੇ ਹੋ ਬਈ। ਜਮਾ ਫ੍ਰੀ ਦੇ ਵਿੱਚ ਚਿਮਟੇ ਦਾ ਵਲ ਨਿਕਲੂ, ਜਮਾ ਫ੍ਰੀ ਦੇ ਵਿੱਚ। ਬਸ ਬਈ ਬਸ, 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 ਬਸ ਕਰੋ ਜੀ, ਬਸ ਕਰੋ ਜੀ। ਲੈ ਵੀ ਹੁਣ ਚੱਕੋ ਵੀ ਚਿਮਟਾ, ਤਾਂ ਚੈੱਕ ਕਰਦੇ ਹਾਂ ਆਪਾਂ। ਇਹ ਬਸ ਤੁਸੀਂ ਇਸ ਤਰ੍ਹਾਂ ਚੈੱਕ ਕਰ ਲੈਣਾ ਇੱਕ ਵਾਰ ਬਈ। ਆ ਦੇਖੋ ਬਈ, ਪੂਰਾ ਪ੍ਰੋਪਰ ਤਰੀਕੇ ਨਾਲ ਦਿਖਾਉਂਦੇ ਆ, ਜਮਾ 0-0 ਹੋ ਚੁੱਕਿਆ ਬਈ। ਇੱਧਰ ਵੀ ਦੇਖੋ ਤੇ ਇੱਧਰ ਵੀ ਦੇਖੋ, ਜਮਾ 0-0 ਹੋ ਚੁੱਕਿਆ। ਤੁਸੀਂ ਮਗਰ ਖੜ ਕੇ ਵੀ ਦੇਖ ਸਕਦੇ ਹੋ ਮੋਟਰਸਾਈਕਲ ਨੂੰ ਇਸ ਤਰ੍ਹਾਂ ਜੀ। ਲੈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ 'ਚ ਸਾਨੂੰ ਦੱਸਣਾ ਜ਼ਰੂਰ ਬਈ ਵੀ ਇਹ ਚੀਜ਼ ਤੁਹਾਨੂੰ ਕਿਵੇਂ ਲੱਗਿਆ ਨੁਕਤਾ ਇਹ। ਲੈ ਕਰੋ ਵੀਡੀਓ ਸ਼ੇਅਰ ਮਾੜੀ ਜੀ।